ਪਿੰਡ ਗੜੀ ਅਜੀਤ ਸਿੰਘ ਨਹੀਂ ਰੁਕ ਰਿਹਾ ਚੋਰੀਆਂ ਦਾ ਸਿਲਸਿਲਾ। ਫਿਲਹਾਲ ਅਜੇ ਕੱਲ ਹੀ ਅਸੀਂ ਖਬਰ ਲਗਾ ਕੇ ਹਟੇ ਹਾਂ ਕਿ ਇੱਕ ਹੋਰ ਚੋਰੀ ਹੋਣ ਦੀ ਫਿਰ ਤੋਂ ਖਬਰ ਆ ਗਈ। ਜਦੋਂ ਇੱਕ ਹੋਰ ਚੋਰੀ ਹੋਣ ਦੀ ਖਬਰ ਆ ਗਈ ਤਾਂ ਦੂਜਾ ਇੱਕ ਹੋਰ ਫੋਨ ਆ ਗਿਆ ਕਿ ਚੋਰੀ ਤਾਂ ਸਾਡੇ ਵੀ ਹੋ ਗਈ ਹੈ, ਕਿ ਮਤਲਬ ਇਹ ਕਿ ਦੋ ਚੋਰੀਆਂ ਹੋਈਆਂ ਨੇ। ਖਬਰ ਹੈ ਕਿ 35 ਫੁੱਟ ਡੂੰਘੀ ਖੂਹੀ ਵਿੱਚੋਂ ਚੋਰ ਪੈਪ ਹੀ ਕੱਢ ਕੇ ਲੈ ਗਏ। ਚੋਰਾਂ ਨੂੰ ਇਹ ਵੀ ਖੌਫ ਨਹੀਂ ਕਿ ਖੂਹੀ ਵਿੱਚ ਕੋਈ ਗੈਸ ਵੀ ਜ਼ਹਿਰੀਲੀ ਹੋ ਸਕਦੀ ਹੈ ਜਾਂ ਜਾਨਲੇਵਾ ਜਾਨਵਰ ਵੀ ਹੋ ਸਕਦੇ ਨੇ, ਪਰ ਚੋਰ ਬੇਖੌਫ ਨੇ। ਕਿ ਰਾਣਾ ਸਿੰਘ ਪਿੰਡ ਗੜੀ ਅਜੀਤ ਸਿੰਘ ਨੇ ਦੱਸਿਆ। ਰਾਣਾ ਸਿੰਘ ਪਿੰਡ ਗੜੀ ਅਜੀਤ ਸਿੰਘ ਨੇ ਦੱਸਿਆ ਕਿ ਬਲੋਣੀ ਰੋਡ ਤੇ ਮੋਟਰ ਤੇ ਪਾਈਪ, ਮੋਟਰ ਤੇ ਜੋ ਹੋਰ ਸਮਾਨ ਸੀ, ਚੋਰ ਖੋਲ ਕੇ ਹੀ ਲੈ ਗਏ ਤੇ ਚੋਰ 15 ਕੁ ਫੁੱਟ ਪਾਈਪ ਦਾ ਟੋਟਾ ਤੇ ਹੋਰ ਕੀਮਤੀ ਸਮਾਨ ਵੀ 35 ਫੁੱਟ ਖੂਹੀ ਦੇ ਵਿੱਚੋਂ ਰਾਤ ਨੂੰ ਲੈ ਗਏ ਤੇ ਜੇ ਤਕਰੀਬਨ ਤਕਰੀਬਨ ਵਜਨ 2 ਕੁਇੰਟਲ ਸਮਾਨ ਦਾ ਬਣ ਗਿਆ ਹੋਣਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਕਈ ਵਾਰ ਚੋਰੀ ਹੋਈ ਹੈ ਔਰ ਇਹ ਜਿਹੜੀ ਚੋਰੀ ਆ ਕੋਈ ਇਸ ਦੇ ਵਿੱਚ ਕਰੀਬ 12 ਕੁ ਹਜ਼ਾਰ ਦਾ ਚੋਰ ਉਸ ਦਾ ਨੁਕਸਾਨ ਕਰ ਗਏ। ਤੇ ਦੂਜੇ ਪਾਸੇ ਜਿਹੜੀ ਦੂਜੀ ਚੋਰੀ ਹੋਈ ਹੈ, ਗੁਰਨੇਕ ਸਿੰਘ ਨੇ ਕਿਹਾ ਕਿ ਚੋਰ ਇੰਜਣ ਵਿੱਚੋਂ ਜਿਹੜਾ ਕਿ ਉਹਨਾਂ ਨੇ ਘਰੇਲੂ ਬੇਲਣਾ ਲਗਾਇਆ ਸੀ, ਘਰੇਲੂ ਬੇਲਣੇ ਵਿੱਚੋਂ ਪੁਲੀ ਭੰਨ ਕੇ ਲੈ ਗਏ ਤੇ ਪਟਾ ਵੀ ਲਾ ਕੇ ਲੈ ਗਏ ਤੇ ਪੈਪ ਵੀ ਲੈ ਗਏ ਤੇ ਹੋਰ ਵੀ ਕਾਫੀ ਕੀਮਤੀ ਸਮਾਨ ਜਿਹੜਾ ਆ ਚੋਰ ਲੈ ਗਏ। ਉਸਨੇ ਦੱਸਿਆ ਕਿ ਇੱਥੋਂ ਤੱਕ ਕਿ ਇੱਕ ਝਰਨਾ ਅਸੀਂ ਲਗਾਇਆ ਹੋਇਆ ਸੀ, ਚੋਰ ਉਹ ਵੀ ਨਾਲ ਲੈ ਗਏ। ਤੇ ਲਗਾਤਾਰ ਹੋ ਰਹੀਆਂ ਚੋਰੀਆਂ ਦੇ ਕਾਰਨ ਚੋਰ ਤਾਂ ਖੁਸ਼ ਨੇ, ਕਿਉਂਕਿ ਉਹਨਾਂ ਨੇ ਖੁਸ਼ ਹੋਣਾ ਹੀ ਹੈ, ਕਿਉਂਕਿ ਉਹਨੀ ਵਾਰਦਾਤ ਨੂੰ ਉਹਨਾਂ ਨੇ ਚੋਰੀ ਦੀ ਜਿਹੜੀ ਇਹ ਵਾਰਦਾਤ ਕੀਤੀ ਉਸ ਨੂੰ ਅੰਜਾਮ ਜੋ ਦੇ ਦਿੱਤਾ ਹੈ। ਚੋਰ ਇਸ ਤੇ ਖੁਸ਼ ਨੇ, ਪਰ ਲੋਕ ਪਰੇਸ਼ਾਨ ਨੇ। ਉਹਨਾਂ ਦੀ ਮੰਗ ਹੈ ਕਿ ਚੋਰਾਂ ਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਕਿਉਂਕਿ ਗੜੀ ਅਜੀਤ ਸਿੰਘ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ, ਕਿਉਂਕਿ ਲਗਾਤਾਰ ਇਹ ਦੂਸਰੀ ਵਾਰ ਦੂਜੇ ਦਿਨ ਚੋਰੀ ਹੋਈ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਕੀ ਕਹਿ ਰਹੇ ਨੇ ਜਿਨ੍ਹਾਂ ਦੇ ਚੋਰੀ ਹੋਈ ਆ ਉਹ ਕਿਸਾਨ। ਤੁਸੀਂ ਵੀਡੀਓ ਦੇਖਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਨੇਕ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਗੜੀ ਅਜੀਤ ਸਿੰਘ ਜੀ।
ਇਹ ਕੀ ਗੱਲ ਹੋਈ ਹੈ? ਸਾਨੂੰ ਪਤਾ ਲੱਗਾ ਤੁਹਾਡਾ ਇਹ ਜਿਹੜਾ ਇੱਥੋਂ ਇੰਜਣ ਵਗੈਰਾ ਦੇ ਵਿੱਚੋਂ ਕੁਝ ਪੁਲੀ ਪਾਲੀ ਵਗੈਰਾ।
ਇਹ ਭਾਜੀ ਇਹ ਪਰਸ ਹੈਗੀ ਹੈ, ਚੌਂਕਦਾਂ ਦੀ ਗੱਲ ਆ, ਜਦ ਮੈਂ ਗੇੜਾ ਮਾਰਦਾ ਹੁੰਦਾ ਉਦੋਂ ਮੈਂ ਰੋਜ਼ ਹੀ।
ਇਹ ਕਿਹੜੀ ਜਗ੍ਹਾ ਤੇ? ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੀ ਜਗ੍ਹਾ ਤੇ ਪਿਆ ਜੀ?
ਇਹ ਆਪਣਾ ਜਿਹੜਾ ਹਾਈਵੇ ਆਪਣਾ ਜਾਂਦਾ ਆ ਆਪਣੇ Nawanshahr ਤੋਂ ਫਿਲੌਰ ਨੂੰ।
ਹਾਂ, ਚੱਕਦਾਨਾ ਤੋਂ।
ਹਾਂ, ਚੱਕਦਾਨੇ ਤੋਂ ਅੜਾਪਰ ਤੋਂ 1.5 ਕਿਲੋਮੀਟਰ ਪਿੱਛੇ ਆ ਜੀ ਆਪਣਾ।
ਅੱਛਾ ਜੀ, ਔੜ ਵੱਲ ਨੂੰ।
ਹਾਂਜੀ, ਔੜਾ ਨੂੰ ਆਪਣਾ ਬੇਲਣਾ ਲੱਗਾ ਆ।
ਹਾਂ,
ਇਹ ਬੇਲਣਾ ਜਿੱਦਾਂ ਆਪਾਂ ਘਰੇਲੂ ਕੋਈ ਆਪਣਾ ਮਿੱਠਾ ਕਢਾਉਣਾ, ਉਹਦੇ ਲਈ ਸੀਗਾ ਲਾਇਆ ਵੀ ਆਪਣੇ ਇੱਥੇ ਗੰਨੇ ਲਿਆ ਕੇ ਆਪਣੀ ਲੇਬਰ ਕਢਾ ਲਵੇ।
ਠੀਕ ਹੈ, ਠੀਕ ਹੈ। ਐਤਕੀ ਕਿਉਂ ਨਹੀਂ ਲਾਇਆ?
ਐਤਕੀ ਥੋੜ੍ਹੀ ਲੇਬਰ ਦੀ ਪ੍ਰੋਬਲਮ ਆ ਗਈ ਜੀ।
ਅੱਛਾ ਜੀ, ਫਿਰ ਇਹ ਕਿੱਦਾਂ ਕੀ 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 ਖੋਲਿਆ ਤੁਹਾਡਾ?
ਇਹਦੀ ਇੱਕ ਜੀ ਆ ਪੁਲੀ ਖੋਲੀ ਆ, ਭੰਨ ਕੇ ਲੈ ਗਏ।
ਅੱਛਾ ਜੀ,
ਇਹ ਪੈਪ ਲੈ ਗਏ ਇੱਧਰੋਂ ਸਾਰੇ, ਇੱਧਰੋਂ ਪੈਪ ਪੂਪ ਖੋਲ੍ਹੇ ਆ।
ਅੱਛਾ ਜੀ, ਅੱਛਾ।
ਤੇ ਦੂਜਾ ਪਟਾ ਸੀਗਾ ਇਹਨੂੰ ਪਾਇਆ, ਉਹ ਸਾਰਾ ਲੈ ਗਿਆ ਪਟਾ ਲਾ ਕੇ।
ਇਹ ਨਹੀਂ ਪਟਾ ਵੀ ਵਿਕ ਜਾਂਦਾ ਹੈ?
ਪਟਾ ਹੁਣ ਕੀ ਪਤਾ ਕੀ ਸਿੱਟਿਆ ਹੋਊਗਾ ਕਿਤੇ ਵੇਚਤਾ, ਕੋਈ ਪਤਾ ਨਹੀਂ ਉਹਦੇ ਬਾਰੇ।
ਓਕੇ, ਜਾਣੀ ਜਿੰਨਾ ਕੁ ਸਮਾਨ ਖੋਲਿਆ ਉਹਨਾਂ ਕੋਲ ਖੋਲ ਕੇ ਲੈ ਗਏ।
ਹਾਂਜੀ ਹਾਂਜੀ, ਦੂਜਾ ਉਹ ਆਪਣਾ ਝਰਨਾ ਸੀਗਾ ਉੱਧਰ, ਸਰੀਏ ਸੀ ਮੋਟੇ ਪਾਇਓ।
ਅੱਛਾ ਜੀ, ਇਹ ਝਰਨਾ ਉਹ ਜਿਹੜਾ ਚੁੱਭਾ ਕਹਿ ਸਕਦੇ ਹਾਂ ਇਹਨੂੰ, ਚੁੱਭਾ।
ਹਾਂਜੀ, ਆ ਜਾਓ ਆ ਜਾਓ। ਹਾਂਜੀ ਹਾਂਜੀ, ਚੁੱਭੇ ਦਾ ਜੋ ਆਪਾਂ ਲਾਈ ਦਾ ਝਰਨਾ ਥੱਲੇ ਸੁਆਹ ਝਾੜਨੇ ਲਈ।
ਅੱਛਾ ਜੀ, ਹਾਂ,
ਇੱਥੋਂ ਸੀਖਾਂ ਸਾਖਾਂ ਸਾਰੀਆਂ ਕੱਢ ਕੇ ਲੈ ਗਿਆ ਜੀ ਇਹ।
ਠੀਕ ਹੈ। ਤੇ ਫਿਰ ਇਹ ਭਾਜੀ ਤੁਸੀਂ ਜਿਹੜਾ ਜਿੱਦਾਂ ਹੁਣ ਹਾਈਵੇ ਤੇ ਰੱਖਿਆ ਹੋਇਆ ਨਾ ਸਮਾਨ ਸਾਰਾ ਹੀ, ਇਹ ਚਲੋ ਭਾਵੇਂ ਤੁਸੀਂ ਕੰਮ ਦੇ ਵਿੱਚ ਹੈ, ਇਹ ਕੰਮ ਲਈ ਰੱਖਿਆ ਹੋਇਆ, ਪਰੰਤੂ ਰਿਸਕ ਹੈ ਕਿਉਂਕਿ ਇੱਥੇ ਤਾਂ ਉਹ ਜਿਹੜੇ ਚੋਰ ਹੈਗੇ ਆ ਉਹ ਸਾਰਾ ਕੁਝ ਜਿੱਦਾਂ ਹੁਣ ਮੈਂ ਸਾਹਮਣੇ ਗੱਲ ਕੀਤੀ ਸੀ, ਇਹ ਇੱਕ ਦਿਨ ਪਹਿਲਾਂ ਹੀ ਸਾਡੀ ਖਬਰ ਹੋਈ ਆ ਫਲੈਸ਼ ਆ ਸਾਹਮਣੇ ਹੀ ਮੈਂ ਦਿਖਾ ਦਵਾਂ ਦਰਸ਼ਕਾਂ ਨੂੰ ਕਿ ਇੱਥੋਂ ਦਰਵਾਜ਼ਾ ਹੀ ਪੱਟ ਕੇ ਲੈ ਗਏ ਸੀਗੇ।
ਹਾਂਜੀ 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 ਹਾਂਜੀ।
ਤੇ ਇਹਦੇ ਨਾਲ ਹੀ ਇੱਕ ਟਰਾਂਸਫਾਰਮ ਇੱਥੇ ਮੈਂ ਦਿਖਾਇਆ ਸੀਗਾ ਉਸ ਦਿਨ,
ਟਰਾਂਸਫਾਰਮਰ ਹੈਗਾ ਜੀ ਇੱਧਰਲੇ ਪਾਸੇ ਨਾਲੇ ਆ।
ਤੇ ਉਹ ਵੀ ਮਤਲਬ ਉੱਥੋਂ ਵੀ ਵਾਰ-ਵਾਰ ਤੇਲ ਚੋਰੀ ਹੋ ਰਿਹਾ। ਫਿਰ ਤੁਸੀਂ ਇਹ ਵਾਰ-ਵਾਰ ਇਹ ਤੁਸੀਂ ਕਿਉਂ ਰਿਸਕ ਲੈ ਰਹੇ ਹੋ ਭਾਜੀ? ਇਹ ਮਤਲਬ ਕਿਉਂ ਚੱਕਿਆ ਕਿਉਂ ਨਹੀਂ
ਇਹ ਭਾਜੀ ਚੱਕਿਆ ਇਸ ਕਰਕੇ ਵੀ ਇੱਥੇ ਕੋਈ ਕੋਈ ਆ ਜਾਂਦਾ ਕੱਢਣਾ, ਚਲੋ ਅਗਲੇ ਨੂੰ ਕਹਿ ਦੇਵਾਂਗੇ ਆਪਣੀ ਲੇਬਰ ਲੈ ਕੱਢ ਲਊਗਾ। ਉਹ ਕਹਿੰਦੇ ਗੁੱਜਰ ਕਹਿੰਦੇ ਅਸੀਂ ਚੱਕ ਲੈਣੀ ਹਫ਼ਤੇ ਖੰਡ ਤੱਕ, ਜਿੱਦਾਂ ਹੁਣ ਲੋਹੜੀਆਂ ਬਾਅਦ ਆਪਾਂ ਰਿਹਾਇਸ਼ੂ ਮਿੱਠਾ ਕਹਿੰਦੇ ਆ, ਰਿਹਾਇਸ਼ੂ ਮਿੱਠਾ ਲੋਕੀ ਬਣਾਉਣ ਆਉਂਦੇ, ਉਹਨਾਂ ਲਈ ਲੱਗਾ ਇਹ।
ਜੀ? ਕਾਲੀ ਚੱਕ ਲੈਣ। ਹਾਂਜੀ, ਓਕੇ,
ਬਾਕੀ ਜਿਹੜਾ ਇਹ ਆਪ ਕੱਢ ਕੇ ਵੇਚੀਦਾ ਉਹ ਸਾਡਾ ਪਿੱਛੇ ਆ ਬੇਲਣਾ ਥੋੜ੍ਹਾ ਜਿਹਾ ਅਚਾਰ ਖੱਤੇ ਬੈਕ ਸਾਈਡ 'ਤੇ ਆ।
ਪੈਟਰੋਲ ਪੰਪ ਦੇ ਸਾਹਮਣੇ।
ਹਾਂ, ਪੈਟਰੋਲ ਪੰਪ ਦੇ ਸਾਹਮਣੇ ਆ, ਉਹ ਡੇਲੀ ਚੱਲਦਾ ਜੀ।
ਠੀਕ ਹੈ, ਠੀਕ ਹੈ।
ਉੱਦਾਂ ਦਾ
ਤੇ ਫਿਰ ਇਹ ਹੁਣ ਕੀ ਮੰਗ ਕਰਦੇ ਹੋ ਭਾਜੀ?
ਮੰਗ ਤਾਂ ਇਹੀ ਕਰਦੇ ਜੀ ਇਹਦੇ ਹੁਣ ਭਾਅ ਸਾਰ ਹੋਵੇ। ਅਸੀਂ ਪੁਲਿਸ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦਾ ਕੋਈ ਹੱਲ ਦੇਖੋ, ਕਿਹੜੇ ਆ ਵੀ ਇੱਥੇ ਚੋਰੀਆਂ ਹੁੰਦੀਆਂ ਆ, ਇੱਥੇ ਸਾਡੇ ਗੁਆਂਢ ਚੋਰੀ ਹੋਈ ਆ, ਪਿੱਛੇ ਬਲੌਣੀ ਚੋਰੀ ਹੋ ਗਈ, ਇੱਥੇ ਮੋਟਰ ਲੈ ਕੇ ਕੱਢ ਕੇ, ਤੇ ਇੱਦਾਂ ਦੀ ਚੋਰੀਆਂ ਨੂੰ ਰੋਕਥਾਮ ਥੋੜ੍ਹੀ ਪਾਈ ਜਾਵੇ।
ਠੀਕ ਹੈ, ਚਲੋ ਸਹੀ ਹੈ।
ਹਾਂਜੀ,
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਰਾਣਾ ਸਿੰਘ,
ਕਿਹੜਾ ਪਿੰਡ ਹੈ ਜੀ?
ਗੜੀ ਅਜੀਤ ਸਿੰਘ।
ਇਹ ਕੀ ਹੋਇਆ? ਮੈਨੂੰ ਜੋ ਪਤਾ ਲੱਗਦਾ ਕਿ ਇਹਦੇ ਵਿੱਚੋਂ ਤੁਹਾਡਾ ਪਾਈਪ ਵਗੈਰਾ ਖੋਲ ਕੇ ਲੈ ਗਏ ਖੂਹੀ ਦੇ ਵਿੱਚੋਂ। ਇਹ ਮੋਟਰ ਤੁਹਾਡੀ ਹੈ?
ਹਾਂਜੀ ਹਾਂਜੀ, ਇਹ ਬਲੌਣੀ ਵਾਲਾ ਜੀ, ਕੱਚਾ ਰੋਡ।
ਇਹ ਕਿਹੜਾ ਰੋਡ ਪੈ ਜਾਂਦਾ? ਇਹ ਕੱਚਾ ਰੋਡ, ਗੜੀ ਤੋਂ ਬਲੌਣੀ ਗੋਰੀ ਕਹਿ ਸਕਦੇ ਹਾਂ,
ਗੜੀ ਤੋਂ ਆਉਂਦਾ ਬਲੌਣੀ ਤੋਂ।
ਹਾਂਜੀ ਹਾਂਜੀ, ਗੜੀ ਤੋਂ ਬਲੌਣੀ।
ਖੇਤਾਂ ਨੂੰ ਜਾਂਦੀ। ਓਕੇ, ਤੇ ਕੀ ਵਾਕਿਆ ਕੀ ਹੋਇਆ ਇਹ ਮਾਮਲਾ?
ਇਹਦੇ ਵਿੱਚੋਂ ਜੀ ਪੈਪ ਵੀ ਲੈ ਗਿਆ ਖੋਲ ਕੇ, ਤੇ ਮੋਟਰ ਵੀ ਲੈ ਗਿਆ, ਫਰੈਕਸ ਵਾਲ ਵੀ ਲੈ ਗਿਆ, ਫਲਾਂਚਾ ਵੀ ਲੈ ਗਿਆ, ਤਾਰਾਂ ਵੀ 4-5 ਵਾਰੀ ਵੱਢ ਕੇ ਲੈ ਗਿਆ।
ਅੱਛਾ ਜੀ, ਹਾਂ, ਪਾਈਪ ਕਿੰਨਾ ਸੀ?
ਪੰਜ ਪੈਪ 10 ਫੁੱਟ ਟੋਟਾ।
ਥੱਲੜਾ 10 ਫੁੱਟ ਲੈ ਗਏ ਉਹ,
ਥੱਲੇ।
ਅੱਛਾ,
ਉੱਪਰਲਾ ਤਾਂ ਅਸੀਂ ਫਿਰ ਜਾ ਕੇ ਰੱਖ ਲਿਆ।
ਉੱਪਰਲਾ 20 ਕੁ ਫੁੱਟ ਬਚਿਆ ਸੀਗਾ, 35 ਫੁੱਟ, 15 ਕੁ ਫੁੱਟ ਲੈ ਗਿਆ ਜੀ ਟੋਟਾ।
15 ਫੁੱਟ ਥੱਲੇ ਆ ਟੋਟਾ ਲੈ ਗਏ।
ਥੱਲੇ ਥੱਲੇ।
ਇਹ ਕਿੰਨੇ ਫੁੱਟ ਖੂਹੀ ਹੈ ਜੀ?
ਇਹ 35 ਫੁੱਟ ਖੂਹੀ।
35 ਫੁੱਟ ਹੋਈ ਆ ਜੀ।
ਬੱਲਾ ਬੱਲਾ, 35 ਫੁੱਟ ਦੇ ਵਿੱਚ ਇਹ ਰਾਤ ਬਰਾਤੇ ਲੈ ਕੇ ਗਏ ਕਿ ਦਿਨੇ ਲੈ ਗਏ ਹੋਊਗੇ? ਕੁਛ ਇਦਾਂ ਦੀ ਜੱਜਮੈਂਟ ਹੈ?
ਨਹੀਂ, ਰਾਤ ਨੂੰ ਕੀਤਾ ਜੀ, ਰਾਤ ਦਾ।
ਰਾਤ ਨੂੰ ਕੰਮ ਤਾਂ ਜੀ ਰਾਤ ਨੂੰ ਕੀਤਾ।
ਇਹ ਦਿਨੇ ਜਿੱਦਾਂ ਦਿਨੇ ਤਾਂ ਸਾਰਾ ਰਾਤ ਚੱਲਦਾ ਰਹਿੰਦਾ ਇਹ।
ਚੱਲਦਾ ਥੋੜਾ ਥੋੜਾ ਚੱਲਦਾ ਰਹਾ।
ਅੱਛਾ, ਇਹਦਾ ਮਤਲਬ ਰਾਤ ਦਾ ਕੰਮ ਹੈ।
ਹਾਂਜੀ, ਰਾਤ ਦਾ ਕੰਮ ਆ ਜੀ, ਦਿਨ ਨੂੰ ਨਹੀਂ।
ਰਾਤ ਦਾ ਕੰਮ ਹੈ ਜੀ।
ਕਮਾਲ ਹੋ ਗਈ। ਇਹ ਮਤਲਬ ਦੇਖੋ, ਇਹ ਖੂਹੀ ਜਿਹੜੀ ਬਹੁਤ ਡੂੰਘੀ ਹੈ, ਇਹ 35 ਫੁੱਟ ਖੂਹੀ ਹੈ। ਮੈਨੂੰ ਵੀ ਡਰ ਲੱਗਦਾ ਹੈ ਮਤਲਬ ਵੀਡੀਓ ਬਣਾਉਂਦੇ ਨੂੰ।
ਹਾਂਜੀ, 15 ਕੁ ਪਿੰਡ ਤੋਂ।
ਦੇਖੋ, ਕੁਛ ਦਿਸਦਾ ਨਹੀਂ ਹੈ ਨੀਚੇ ਤੋਂ,
ਹਾਂਜੀ ਹਾਂਜੀ
ਯਾਨੀ ਕਿ
ਤੇ ਇਹਦੇ ਵਿੱਚੋਂ ਖੁੱਲ ਕੇ ਲੈ ਗਏ ਸਭ ਕੁਝ।
ਹਾਂਜੀ।
ਹਾਂ, ਤਕਰੀਬਨ ਕੋਈ ਵੇਟ ਉਹਦਾ 2 ਕੁ ਕੁਇੰਟਲ ਹੋਊਗਾ, ਜਿਹੜੀ ਮੋਟਰਾਂ ਆਪਣੀਆਂ ਪਹਿਲੀਆਂ ਪੁਰਾਣੀਆਂ ਆ।
ਮੋਟਰਾਂ ਪੁਰਾਣੀਆਂ
ਜੀ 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 ਜੀ
ਵੀ ਨਾਲੇ ਪੱਖਾ, ਮੋਟਰ, ਫਲੈਕਸ ਵਾਲ,
ਮੋਟਰਾਂ ਆ,
ਹਾਂਜੀ ਹਾਂਜੀ,
ਪੈਪ, 2 ਕੁਇੰਟਲ ਦਾ ਵੇਟ ਦਾ ਹੋਣਾ, ਜੇ ਵਿੱਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਢਿਆ ਹੋਊਗਾ ਉਹਨੇ।
ਸਭ ਕੁਝ ਲੈ ਗਏ।
ਕਮਾਲ ਹੋ ਗਈ। ਤਾਂ ਆਮ ਤੌਰ ਤੇ ਮੈਂ ਕਹਿੰਦਾ ਵੀ ਜੇਕਰ ਇਹਦਾ ਕੋਈ,
ਇੱਕ ਦੇਖੋ ਆਹ ਇੱਟ ਟੁੱਟੀ ਹੋਈ ਆ, ਜਿੱਥੇ ਘਾਸ ਲਈ ਇੱਟ ਦੀ ਉਹ ਨਿਸ਼ਾਨੀ ਲੱਗੀ ਆ।
ਇੱਕ ਜਿੰਦਾ ਆਹੀ ਨਿਸ਼ਾਨੀ ਆ,
ਹਾਂਜੀ ਹਾਂਜੀ ਹਾਂਜੀ,
ਇਹ ਖਰਿਆ ਕਿ ਤਾਰ ਲੱਗੀ ਆ, ਖਰਿਆ ਉਹਨਾਂ ਦਾ ਕੁਛ
ਨਹੀਂ, ਪਾਈਪ ਵੀ ਟੱਕਰਿਆ ਹੋਇਆ,
ਪਤਾ ਨਹੀਂ ਕੀ ਆ।
ਖਰਿਆ ਪੈਪ ਨਾਲ ਟੱਕਰ ਹੋਈ ਆ।
ਹਾਂਜੀ
ਪੈਪ ਪਾਈਪ ਦੀ ਇਹ ਟੱਕਰ ਹੈਗੀ ਹੈ।
ਹਾਂਜੀ।
ਠੀਕ ਹੈ, ਤੇ ਫਿਰ ਕੀ ਮੰਗ ਕਰਦੇ ਹੋ ਤੁਸੀਂ?
ਕਈ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਅੱਗੇ ਕਈ ਕਈ ਵਾਰੀ ਮੇਰਾ ਜਿੰਦਾ ਵੀ ਭੰਨਿਆ ਇੱਥੋਂ, ਜੋ ਵੀ ਸਮਾਨ ਸੀਗਾ ਲੈ ਗਏ।
ਅੱਛਾ ਜੀ, ਅੱਛਾ
ਹੱਥ ਦੀ ਆਈ ਨੂੰ ਸਾਨੂੰ ਇਹ ਮੋਟਰ ਜ਼ਿਆਦਾ ਨੁਕਸਾਨ ਹੈ, 11-12 ਹਜ਼ਾਰ ਦਾ ਨੁਕਸਾਨ ਕਰ ਗਿਆ।
ਅੱਛਾ ਜੀ,
ਹਾਂਜੀ।
ਚਲੋ, ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਆ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ। ਹਾਂਜੀ
ਹੁਣ ਨਹੀਂ ਕਰਨੀ ਹੈ, ਕਰਨੀ ਚਾਹੀਦੀ ਹੈ ਜੇ ਬਾਈ ਦੀ ਵੀ ਇੱਕ ਕੋਈ ਨਹੀਂ।
ਹਾਂਜੀ ਹਾਂਜੀ, ਕਰਨੀ ਚਾਹੀਦੀ ਆ।
ਹੁਣ ਜਾਣਾ ਤੁਸੀਂ ਕਰਦੇ ਪਏ ਪੁਲਿਸ ਕੰਪਲੇਂਟ ਕਰਨ ਚੱਲੇ ਹੋ?
ਹਾਂਜੀ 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 ਹਾਂਜੀ।
Okay okay okay.
ਹੁਣ
ਭਾਜੀ, ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ ਭਾਜੀ, ਅੱਗੇ ਤਾਂ ਨਹੀਂ ਕੀਤੀ, ਜਿੱਦਾਂ ਹੁਣ ਅੱਜ ਜਾਣਾ ਸੀ ਕਰਨ, ਦਿਹਾੜੀ ਅਸੀਂ ਵੀ ਬਿਜੀ ਸੀਗੇ, ਇਸ ਕਰਕੇ ਨਹੀਂ ਜਾ ਹੋਇਆ ਸੀਗਾ।
ਅੱਛਾ ਅੱਛਾ ਅੱਛਾ,
ਪਹਿਲਾਂ ਚਲੋ ਖਬਰ ਲਵਾ ਲਈਏ, ਫਿਰ ਉਹ ਪੁਲਿਸ ਨੂੰ ਜਾ ਕੇ ਇਤਲਾਹ ਕਰਦੇ ਹਾਂ ਜੀ।
ਹਾਂ ਠੀਕ ਹੈ, ਬੜਾ ਧੰਨਵਾਦ।
ਹਾਂਜੀ ਹਾਂਜੀ।
ਐਪਲੀਕੇਸ਼ਨ ਦੇ ਆਉਂਦੇ ਆ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।